ਪਟਿਆਲਾ ਗੇਟ ਫਿਰਨੀ ਰੋਡ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਜ਼ਬਰਦਸਤ ਅੱਗ ਲੱਗੀ ਆ। ਅੱਗ ਲੱਗਣ ਦਾ ਕੀ ਕਾਰਨ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਅੰਦਰਲੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਨਾ ਚਾਹੁੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਅੱਗ ਲੱਗਣ ਦੇ ਨਾਲ ਜਿੱਥੇ ਥੂ ਥੂ ਕਰਕੇ ਜੋ ਸਮਾਨ ਸੀ ਉਹ ਪੂਰੀ ਤਰ੍ਹਾਂ ਮੱਚ ਗਿਆ ਅਤੇ ਛੱਤਾਂ ਵੀ ਨੁਕਸਾਨੀਆਂ ਗਈਆਂ ਨੇ। ਜੇਕਰ ਸਮਾਨ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੇਖ ਸਕਦੇ ਹੋ ਜੋ ਘਰ ਦਾ ਸਾਜੋ ਸਮਾਨ ਆ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕਿਆ, ਚਾਹੇ ਉਹ ਸਾਈਕਲ ਨੇ ਜਾਂ ਫਿਰ ਹੋਰ ਸਮਾਨ ਆ, ਘਰ ਦਾ ਜ਼ਰੂਰਤ ਦਾ ਸਮਾਨ ਇੱਥੇ ਸੜ ਕੇ ਸਵਾਹ ਹੋ ਚੁੱਕਿਆ। ਪਟਿਆਲਾ ਗੇਟ ਸੰਗਰੂਰ ਫਿਰਨੀ ਦੇ ਉੱਤੇ ਅੱਜ ਅਚਾਨਕ ਇੱਕ ਅੱਗ ਲੱਗਦੀ ਆ, ਤਾਂ ਅੱਗ ਲੱਗਣ ਦਾ ਕੀ ਕਾਰਨ ਆ, ਇਹ ਜੋ ਇੱਥੋਂ ਦੇ ਮਕਾਨ ਮਾਲਕ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਫਿਲਹਾਲ ਜੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਤਾਂ ਜੋ ਦੱਸਿਆ ਜਾ ਰਿਹਾ ਕਿ ਤਕਰੀਬਨ ਥੋੜ੍ਹੀ ਦੇਰ ਪਹਿਲਾਂ ਇਹ ਅੱਗ ਲੱਗਦੀ ਆ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਬੜੀ ਮੁਸ਼ਕਲ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ। ਸਾਡੇ ਨਾਲ ਜੋ ਇਸ ਮਕਾਨ ਦੇ ਮਾਲਕ ਨੇ ਉਹ ਖੜੇ ਨੇ। ਕੀ ਨਾਮ ਹੈ ਸਰ?
ਪ੍ਰਿੰਸ ਕੁਮਾਰ।
ਪ੍ਰਿੰਸ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹ ਪਿੱਛੇ ਇਹਨਾਂ ਨੇ ਅੱਗ ਲਾਈ ਹੈ ਜੀ ਕੰਮ ਸਾਰੀ, ਉਹ ਅੱਗ ਫੈਲਦੀ ਫੈਲਦੀ ਘਰ 'ਚ ਆ ਗਈ। ਕੋਈ ਇਹਨਾਂ ਨੇ ਹਵਾ ਨਹੀਂ ਦੇਖਣੀ, ਕੁਛ ਨਹੀਂ ਦੇਖਣਾ, ਮਾਹੌਲ ਮਨਾ ਕੀਤਾ ਇਹਨਾਂ ਨੂੰ ਵੀ ਨਾ ਲਾਓ, ਫੇਰ ਵੀ ਲਾਉਂਦੇ ਰਹੇ। ਉਹਦੇ ਨਾਲ ਅੱਗ ਚੰਗਾਰੀ ਤੇ ਆਈ, ਸਾਰਾ ਘਰ 'ਚ ਸਾਰਾ ਰਾਖ ਰਾਖ ਕਰਤਾ ਇਹਨਾਂ ਨੇ।
ਸਰ, ਜੇਕਰ ਗੱਲ ਕੀਤੀ ਤੁਸੀਂ ਘਰ ਦੇ ਵਿੱਚ ਮੌਜੂਦ ਸੀ?
ਅਸੀਂ ਤਾਂ ਆਪਣੀ ਸ਼ੌਪ ਤੇ ਸੀ ਜੀ। ਇਹ ਤਾਂ ਮੁਹੱਲੇ ਵਾਸੀਆਂ ਨੇ ਆਇਆ, ਹੁਣ ਉਹ ਬਾਊ ਜੀ ਖੜੇ ਨੇ, ਇਹ ਇਹਨਾਂ ਦਾ ਫੋਨ ਆਇਆ ਤਾਂ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਵੀਰੇ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਦੇਖੋ 5 ਏਸੀ ਨੇ ਜੀ ਸਾਰੇ, ਹੁਣ ਸਮਾਨ ਸਮੂਨ ਉਹਦਾ 15 ਲੱਖ ਦਾ ਤਕਰੀਬਨ ਸਮਾਨ ਸਾਰਾ।
ਬਿਲਕੁਲ, ਵੀਰ ਦਾ ਕਹਿਣਾ ਕਿ 14-15 ਲੱਖ ਰੁਪਏ ਦਾ ਜੋ ਨੁਕਸਾਨ ਹੋ ਗਿਆ। ਅੱਗ ਲੱਗਣ ਦਾ ਜੋ ਕਾਰਨ ਦੱਸਿਆ ਜਾ ਰਿਹਾ ਕਿ ਨਾਲ ਹੀ ਜੋ ਮੱਛੀ ਪਾਲਣ ਆ ਉਹਨਾਂ ਦੇ ਵੱਲੋਂ ਰਹਿੰਦ ਖੂੰਹਦ ਨੂੰ ਅੱਗ ਲਗਾਈ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਜੋ ਹਵਾ ਇੱਧਰਲੀ ਚੱਲ ਰਹੀ ਹੈ ਜਿਸ ਦੇ ਕਾਰਨ ਅੱਗ ਲੱਗੀ ਹੈ। ਪਰ ਉੱਥੇ ਹੀ ਸਾਡੇ ਨਾਲ ਜੁਨੇਜਾ ਜੀ ਖੜੇ ਨੇ। ਵਕੀਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਕਹਿੰਦੇ ਤੁਹਾਨੂੰ ਪਤਾ ਲੱਗਿਆ।
ਇਹ ਕੀ ਹੈ ਕਿ ਮੈਂ ਘਰੇ ਰੋਟੀ ਖਾਣ ਆਇਆ ਸੀਗਾ, ਮੇਰਾ ਘਰ ਬਿਲਕੁਲ ਨਾਲ ਹੈ ਇਹਨਾਂ ਦੇ ਘਰ ਦੇ, ਤੇ ਤਕਰੀਬਨ ਜਦੋਂ ਮੈਂ ਇੱਥੋਂ ਲੰਘਿਆ ਤਾਂ ਬਹੁਤ ਉੱਚੀ ਧੂੰਆਂ ਨਿਕਲ ਰਿਹਾ ਸੀ। ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਵੀ ਕਿੱਥੋਂ, ਕਹਿੰਦੇ ਦੁਕਾਨ ਤੇ। ਇਹ 2 ਮਿੰਟ 'ਚ ਫਟਾਫਟ ਘਰੇ ਆਏ ਤੇ ਅਸੀਂ ਘਰ ਦੇ ਦਰਵਾਜ਼ੇ ਖੋਲ੍ਹੇ ਤੇ ਘਰ ਦੇ ਅੰਦਰ 4 ਬੱਚੇ ਸਨ ਤੇ 2 ਔਰਤਾਂ ਸੀਗੀਆਂ ਤੇ ਇਹਨਾਂ ਦੀ ਮਦਰ ਨੇ ਵਾਈਫ, 3 ਔਰਤਾਂ ਸੀਗੀਆਂ, ਇਹਨਾਂ ਦੀ ਭਾਬੀ ਜੀ ਤੇ 4 ਬੱਚੇ ਸੀ। ਉਹਨਾਂ ਨੂੰ ਫਟਾਫਟ ਅਸੀਂ ਬਾਹਰ ਕੱਢਿਆ ਮੁਹੱਲਿਆਂ ਨੇ, ਤੇ ਅੱਗ ਪੂਰੀ ਆ ਸਮਝ ਲਓ 20-25 ਫੁੱਟ ਤੱਕ ਅੱਗ ਫੈਲ ਚੁੱਕੀ ਸੀ। ਤੇ ਅਸੀਂ ਜੋ ਘਰ ਦਾ ਸਾਜੋ ਮਤਲਬ ਸਮਾਨ ਸੀ, ਪਾਣੀ ਨਾਲ ਕਦੇ ਰੇਤਾ ਨਾਲ ਕੋਈ ਰਾਲੇ ਲੈ ਕੇ ਆਇਆ, ਅਸੀਂ ਇਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਪੂਰੀ ਤਰ੍ਹਾਂ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਉਹ 10 ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਵੀ ਆ ਗਈ। ਉਹਨਾਂ ਨੇ ਘੱਟੋ ਘੱਟ ਘੰਟਾ ਡੇਢ ਘੰਟਾ ਲਗਾ ਕੇ ਤਿੰਨ ਤਿੰਨ ਪਾਈਪਾਂ ਲਗਾ ਕੇ ਸਾਰੇ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਹ ਸਮਾਨ ਨੂੰ ਇੱਥੇ, ਮਤਲਬ ਜੇ ਅੱਗ ਤੁਸੀਂ ਇਹ ਦੇਖੋ ਵੀ ਜੇ 10 ਮਿੰਟ ਵੀ ਕਿਤੇ ਲੇਟ ਹੋ ਜਾਂਦੀ ਫਾਇਰ ਬ੍ਰਿਗੇਡ ਤਾਂ ਘਰ ਕੀ ਸਾਰਾ ਮੁਹੱਲਾ ਸਵਾਹ ਹੋ ਜਾਣਾ ਸੀ।
ਇਹ ਸਾਰੀ ਨਲਾਇਕੀ, ਸਾਰੀ ਗਲਤੀ ਜਿਹੜੀ ਹੈ ਇਹ ਮੱਛੀ ਪਾਲਣ ਵਾਲਿਆਂ ਦੀ ਹੈ। ਇਹ ਪਿਛਲੇ ਪਾਸੇ ਖੜੇ, ਹਮੇਸ਼ਾ ਇਹਨਾਂ ਦੀ ਕੀ ਆਦਤ ਹੈ ਕਿ ਇੱਕ ਨੌਕਰ ਜਾਂ ਕਿਸੇ ਮਾਲੀ ਡਿਊਟੀ ਲਾ ਦਿੰਦੇ ਨੇ, ਉਹ ਅੱਗ ਲਾ ਕੇ ਚਲਾ ਜਾਂਦਾ। ਉਹ ਨਾ ਪਿੱਛੇ ਦੇਖਦਾ ਵੀ ਅੱਗ ਨੂੰ ਕੀ ਹੋਇਆ, ਅਸੀਂ ਪਾਣੀ ਲਾਣਾ ਜਾਂ ਕੀ ਲਾਣਾ। ਤੇ ਇਹ ਰਿਹਾਇਸ਼ੀ ਇਲਾਕਾ ਹੈ, ਕਦੇ ਕੋਈ ਚੋਰੀ ਹੋ ਜਾਂਦੀ ਇੱਧਰਲੇ ਪਾਸੇ, ਇਹਨਾਂ ਦੇ ਪਾਸੇ ਕੋਈ ਬੋਦਰ ਨਹੀਂ ਕਰਦਾ ਇਹਨਾਂ ਦਾ। ਤਾਂ ਅਸੀਂ ਪ੍ਰਸ਼ਾਸਨ ਕੋਲ ਵੀ ਜਾਵਾਂਗੇ, ਡੀਸੀ ਸਾਹਿਬ ਕੋਲ ਵੀ ਜਾਵਾਂਗੇ ਤੇ ਇਹਨਾਂ ਤੇ ਘੱਟੋ ਘੱਟ ਅਟੈਂਪਟ ਟੂ ਮਰਡਰ ਦਾ ਪਰਚਾ ਕਰਾਵਾਂਗੇ, ਕਿਉਂਕਿ ਇਹਨਾਂ ਦੀ ਬਦੌਲਤ ਨਾਲ ਅਸੀਂ ਮਸਾਂ ਆਪਣੀ ਜਾਨਾਂ ਬਚਾਈਆਂ ਸਾਰੇ ਪਰਿਵਾਰ ਨੇ ਤੇ ਮਹੱਲੇ ਨੇ ਇਕੱਠੇ ਹੋ ਕੇ।
ਬਿਲਕੁਲ, ਜੁਨੇਜਾ ਸਾਹਿਬ ਦਾ ਕਹਿਣਾ ਕਿ ਬੜੀ ਮੁਸ਼ੱਦਤ ਤੋਂ ਬਾਅਦ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਨੇ ਅਤੇ ਬੜੀ ਜਦੋਜਹਿਦ ਤੋਂ ਬਾਅਦ ਜੋ ਅੱਗ ਤੇ ਕਾਬੂ ਪਾਇਆ ਗਿਆ। ਪਰ ਦੱਸਿਆ ਜਾ ਰਿਹਾ ਕਿ ਜੇਕਰ 10 ਮਿੰਟ ਦੀ ਦੇਰੀ ਹੋ ਜਾਂਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਤਾਂ ਹੋ ਸਕਦਾ ਸੀ ਕਿ ਜੋ ਆਲੇ ਦੁਆਲੇ ਮਕਾਨ ਸੀ, ਰਿਹਾਇਸ਼ੀ ਇਲਾਕਾ, ਸੰਘਣੀ ਆਬਾਦੀ ਵਾਲਾ ਇਲਾਕਾ, ਪਰ ਵੱਡਾ ਨੁਕਸਾਨ ਹੋ ਸਕਦਾ ਸੀ। ਪਰ ਜੋ ਤਸਵੀਰਾਂ ਨੇ ਆਪਣੇ ਆਪ ਵਿੱਚ ਖੁਦ ਬਿਆਨ ਕਰਦੀਆਂ ਨੇ ਅਤੇ ਜੋ ਮਕਾਨ ਮਾਲਕ ਨੇ ਉਹਨਾਂ ਦੇ ਤੁਸੀਂ ਚਿਹਰੇ ਵੇਖ ਸਕਦੇ ਹੋ, ਸਰੀਰ ਪੂਰਾ ਕਾਲਾ ਹੋ ਚੁੱਕਿਆ, ਕਿਉਂਕਿ ਜਦੋਂ ਅੱਗ ਦੇ ਇਹਨਾਂ ਨੂੰ ਪਤਾ ਲੱਗਿਆ ਕਿ ਅੱਗ ਲੱਗ ਗਈ ਘਰ ਤਾਂ ਤੁਰੰਤ ਇੱਥੇ ਪਹੁੰਚੇ ਨੇ ਅਤੇ ਜਦੋਂ ਆ ਕੇ ਵੇਖਿਆ ਤਾਂ ਅੱਖਾਂ ਦੇ ਸਾਹਮਣੇ ਉਹਨਾਂ ਦਾ ਘਰ ਥੂ ਥੂ ਕਰਕੇ ਮੱਚਦਾ ਹੋਇਆ ਦਿਖਾਈ ਦੇ ਰਿਹਾ ਸੀ। ਚਾਹੇ ਉਹ ਆਂਢੀ ਗੁਆਂਢੀ ਹੋਣ ਜਾਂ ਫਿਰ ਰਿਸ਼ਤੇਦਾਰ ਹੋਣ, ਤਾਂ ਤੁਰੰਤ ਇਸ ਜਗ੍ਹਾ ਉੱਤੇ ਆ ਪਹੁੰਚ ਗਏ। ਵੀਰ ਨਾਲ ਵੀ ਕੀ ਵੀਰੇ ਆਪਣਾ ਘਰ?
ਮੇਰੇ ਭੂਆ ਦਾ ਘਰ ਹੈ ਜੀ।
ਵੀਰੇ, ਤੁਸੀਂ ਵੀ ਦੇਖਿਆ ਕਿ ਪੂਰੀ ਤਰ੍ਹਾਂ ਕਾਲੇ ਹੋ ਚੁੱਕੇ ਹੋ ਸਰੀਰ।
ਅਸੀਂ ਰੋਟੀ ਖਾਣ ਆਏ ਹੋਏ ਸੀਗੇ, ਇੱਧਰੋਂ ਆਏ, ਸਮਰਸੀਬਲ ਚਲਾਇਆ ਜੀ ਸਾਨੇ। ਸਮਰਸੀਬਲ ਨਾਲ ਪਹਿਲਾਂ ਪਾਈਪ ਕੀਤਾ, ਸਿਲੰਡਰ ਵੀ ਪਏ ਸੀ ਉਹਦੇ, ਸਿਲੰਡਰ ਫਟਣ ਦਾ ਵੀ ਡਰ ਸੀਗਾ। ਅਸੀਂ ਪਾਈਪ ਲਾ ਲਾ ਕੇ ਸਿਲੰਡਰ ਨੂੰ ਪੱਟ ਕੇ ਇੱਥੇ ਲੈ ਕੇ ਆਏ, ਜਿਸ ਮੁਸ਼ਕਿਲ ਨਾਲ ਕੀਤਾ, ਬਸ ਬਹੁਤ ਔਖਾ ਸੀ। ਸਾਰੇ ਖਾਂਸੀ, ਛੋਟੇ ਛੋਟੇ ਬੱਚੇ ਸੀਗੇ, ਸਾਲ ਸਾਲ ਡੇਢ ਡੇਢ ਸਾਲ ਦੇ। ਬਹੁਤ ਮਸਾਂ ਚੱਕਿਆ ਉਹਨਾਂ ਨੂੰ, ਬਾਹਰ ਕੱਢਿਆ। ਧੂੰਆਂ, ਸਾਰੇ ਖਾਂਸੀ, ਬੂਆ ਹੋਰੀ ਮੇਰੇ ਸਾਰੇ ਰੋ ਰੋ ਕੇ ਬਸ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀਗੇ।
ਬਿਲਕੁਲ, ਜੋ ਛੋਟਾ ਵੀਰ ਆ, ਅੱਖਾਂ ਦੇ ਵਿੱਚ ਹੰਝੂ ਨੇ ਅਤੇ ਬੋਲਿਆ ਨਹੀਂ ਜਾ ਰਿਹਾ, ਭਾਵੁਕ ਹੋ ਰਿਹਾ। ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਇਸ ਮਕਾਨ ਦੇ ਵਿੱਚ ਆਏ ਤਾਂ ਥੂ ਥੂ ਕਰਕੇ ਇਹ ਮਕਾਨ ਮੱਚ ਰਿਹਾ ਸੀ ਅਤੇ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤੇ ਹੁਣ ਪਰਿਵਾਰ ਦਾ ਜੇਕਰ ਗੱਲ ਕੀਤੀ ਜਾਵੇ ਤਾਂ 14-15 ਲੱਖ ਰੁਪਏ ਦਾ ਜੋ ਨੁਕਸਾਨ ਹੋਇਆ, ਤਾਂ ਉੱਥੇ ਹੀ ਇਹਨਾਂ ਦਾ ਕਹਿਣਾ ਕਿ ਜਿੱਥੇ ਬੱਚਿਆਂ ਨੂੰ ਬਾਹਰ ਕੱਢਿਆ ਪਰ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਜੋ ਘਰ ਆ, ਮਕਾਨ ਆ, ਉਸ ਨੂੰ ਬੜੇ ਤਿਨਕਾ ਤਿਨਕਾ ਕਰਕੇ ਸਜੋਇਆ ਜਾਂਦਾ, ਤਿਨਕਾ ਤਿਨਕਾ ਕਰਕੇ ਮਕਾਨ ਆਪਣਾ ਆਸ਼ੀਆਨਾ ਬਣਾਇਆ ਜਾਂਦਾ, ਪਰ ਜਦੋਂ ਅੱਖਾਂ ਦੇ ਸਾਹਮਣੇ ਥੂ ਥੂ ਕਰਕੇ ਮੱਚਦਾ ਤਾਂ ਜੋ ਦਿਲ ਦੇ ਉੱਤੇ ਬੀਤਦੀ ਆ ਤੁਸੀਂ ਆਪ ਹੀ ਸੋਚ ਸਕਦੇ ਹੋ। ਪਟਿਆਲਾ ਗੇਟ ਸੰਗਰੂਰ ਦੀਆਂ ਤਸਵੀਰਾਂ ਨੇ ਇਹ ਜੋ ਖੁਦ ਹੀ ਬਿਆਨ ਕਰਦੀਆਂ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਨਾਲ ਬਿਲਕੁਲ ਜੇਕਰ ਦੀਵਾਰ ਦੇ ਪਰਲੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਮੱਛੀ ਪਾਲਣ ਵਿਭਾਗ ਆ ਤੇ ਉਹਨਾਂ ਦੇ ਵੱਲੋਂ ਕੋਈ ਚੀਜ਼ ਨੂੰ ਅੱਗ ਲਗਾਈ ਗਈ ਸੀ, ਜਿਸ ਦੇ ਕਾਰਨ ਇਹ ਭਾਣਾ ਵਰਤ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।